ਜੇ ਮੇਰੇ ਵਿੱਚ ਐਗਾ ਰੱਖ ਲੈ ਗਰੀਬ ਜਾਣ ਕੇ। बोलिए सच्चे दरबार की जय। बोलिए शनिदेव जी महाराज की जय। बोलिए सच्ची सरकार की जय। जो जयकारा लगाएगा निहाल हो जाएगा। बोलिए सच्चे दरबार की जय। बोलिए शनिदेव जी महाराज की जय।
ਸੋ ਸਾਰਿਆਂ ਨੂੰ ਜੈ ਸ਼ਨੀਦੇਵ। ਸੋ ਜਿੱਦਾਂ ਕਿ ਤੁਸੀਂ ਜਾਣਦੇ ਹੋ ਕਿ ਹਰ ਸਾਲ ਸ਼ਨੀ ਜਯੰਤੀ ਜਿਹੜੀ ਮਨਾਈ ਜਾਂਦੀ ਹੈ ਬਟਾਲਾ ਸ਼ਹਿਰ ਦੇ ਵਿੱਚ, ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਪਿਛਲੇ 30 ਸਾਲ ਤੋਂ ਜਿਹੜੀ ਇਹ ਸ਼ਨੀ ਜਯੰਤੀ ਮਨਾਈ ਜਾਂਦੀ ਹੈ ਤੇ ਪ੍ਰਬੰਧਾਂ ਦੀ ਗੱਲ ਕਰ ਲਈਏ ਤੇ ਕਮੇਟੀ ਦੇ ਮੈਂਬਰ ਖੜੇ ਨੇ ਸਾਰੇ ਤੇ ਬੜਾ ਵਧੀਆ ਪ੍ਰਬੰਧ ਕੀਤਾ ਜਾਂਦਾ ਹੈ ਸੰਗਤਾਂ ਦੇ ਵਾਸਤੇ, ਖਾਣ ਪੀਣ ਦਾ, ਠਹਿਰਨ ਦਾ, ਜਿਹੜੇ ਸੰਗਤਾਂ ਬਾਹਰੋਂ ਆਉਂਦੀਆਂ ਨੇ ਉਹਨਾਂ ਵਾਸਤੇ ਵੀ ਬੜਾ ਵਧੀਆ ਅਰੇਂਜਮੈਂਟ ਕੀਤਾ ਜਾਂਦਾ ਹੈ। ਤਸਵੀਰ ਇੱਕ ਦਿਖਾਵਾਂਗੇ ਤੁਹਾਨੂੰ, ਲੰਗਰ ਭੰਡਾਰਾ ਵੀ ਜਿਹੜਾ ਇਹ ਪਿਛਲੇ 2 ਦਿਨ ਤੋਂ ਚੱਲਦਾ ਪਿਆ ਤੇ ਸੰਗਤਾਂ ਜਿਹੜੀਆਂ ਨੇ ਬੜੇ ਪਿਆਰ ਦੇ ਨਾਲ ਲੰਗਰ ਭੰਡਾਰਾ ਵੀ ਛਕ ਰਹੀਆਂ ਨੇ। ਆਪਾਂ ਗੱਲਬਾਤ ਵੀ ਕਰਾਂਗੇ ਕਿੱਦਾਂ ਦੇ ਇੰਤਜ਼ਾਮ ਨੇ ਤੇ ਕਦੋਂ ਤੋਂ ਉਡੀਕ ਰਹਿੰਦੀ ਹੈ ਕਿ ਆਪਾਂ ਸ਼ਨੀ ਦੇਵ ਜਯੰਤੀ ਜਿਹੜੀ ਹੈ ਮਨਾਉਣੀ ਹੈ, ਗੱਲਬਾਤ ਕਰਾਂਗੇ। ਤੇ ਜੈ ਸ਼ਨੀਦੇਵ ਜੀ, ਕੀ ਨਾਮ ਦੇ?
ਮੇਰਾ ਨਾਮ ਸ਼ਿਵ ਕੁਮਾਰ ਸਾਨਨ, ਸ਼ਨੀ ਮੰਦਰ ਟਰਸਟ ਚੇਅਰਮੈਨ ਜੀ। ਪ੍ਰਧਾਨ ਸਾਡੇ ਪਵਨ ਕੁਮਾਰ ਜੀ ਘਈ, ਸੈਕਟਰੀ ਨਰੇਸ਼ ਕੁਮਾਰ ਜੀ ਮਾਜਰਾ।
ਸੋ ਬਹੁਤ ਬਹੁਤ ਮੁਬਾਰਕਾਂ ਜੀ, ਹਰ ਸਾਲ ਤੁਸੀਂ ਸ਼ਨੀਦੇਵ ਜਯੰਤੀ ਮਨਾਉਂਦੇ ਹੋ ਤੇ ਬੜਾ ਉਤਸ਼ਾਹ ਹੁੰਦਾ ਮੈਂਬਰਾਂ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਆਏ ਹੋਏ ਸਾਡੀ ਬਾਈ ਲੈਣ ਵਾਲੇ ਵੀ ਸਾਰਿਆਂ ਦਾ ਧੰਨਵਾਦ ਕਰਦੇ ਤੁਹਾਡਾ। ਜੈ ਸ਼ਨੀਦੇਵ ਮਹਾਰਾਜ ਕੀ।
ਕਿੱਦਾਂ ਦੇ ਅਰੇਂਜਮੈਂਟ ਹੁੰਦੇ ਆ ਫਿਰ ਤੇ ਕਿੱਦਾਂ ਕੇ ਸਹਿਯੋਗ ਦਿੰਦੀ?
ਅਰੇਂਜਮੈਂਟ ਸਾਰੇ ਟਰਸਟ ਦੇ ਮੈਂਬਰਾਂ ਦੀ ਸਹਿਮਤੀ ਨਾਲ ਜਿਸ ਤਰ੍ਹਾਂ ਸਾਰੇ ਕਰਦੇ ਨੇ, ਦੁੱਧ ਦੋਦਾ ਹੁੰਦਾ, ਪ੍ਰਭੂ ਕਰਾਂਦਾ। ਅਸੀਂ ਕੌਣ ਆ ਕਰਨ ਵਾਲੇ? ਮਾਲਕ ਆ ਜੋ ਕਰਦਾ। ਬਾਕੀ ਸ਼ਹਿਰ ਦਾ ਸਹਿਯੋਗ ਆ, ਜੋ ਭਰਾ ਭਾਈ ਧੀ ਭੈਣਾਂ ਮਾਵਾਂ ਸਾਡੀਆਂ ਸਹਿਯੋਗ ਦਿੰਦੀਆਂ ਨੇ, ਉਹਦੇ ਨਾਲ ਪ੍ਰਭੂ ਕਿਰਪਾ ਨਾਲ ਕਾਰ ਚੱਲਦਾ।
ਸੋ ਕੀ ਫਿਰ ਮੈਸੇਜ ਦੇਣਾ ਚਾਹੁੰਦੇ ਹੋ ਸੰਗਤਾਂ ਨੂੰ ਜਿਹੜੀਆਂ ਕੱਲ ਪਰਸੋਂ ਤੁਹਾਡੀ
ਅਸੀਂ ਅੱਜ ਅਸੀਂ ਅੱਜ ਵੀ ਕਹਾਂਗੇ ਸਾਰਿਆਂ ਨੂੰ ਕਿ ਆਣ ਕੇ ਪ੍ਰਭੂ ਚਰਨਾਂ 'ਚ ਆਪਣੀ ਹਾਜ਼ਰੀ ਲਵਾਉਣ, ਉਹਦੇ ਕੋਲ ਆਸ਼ੀਰਵਾਦ ਪ੍ਰਾਪਤ ਕਰਨ, ਉਹ ਨਿਆਂ ਕੇ ਦੇਵਤਾ ਨੇ ਕਰਨਗੇ ਦਾਤਾ। ਜੈ ਸ਼ਨੀ।
ਸੋ ਹੋਰ ਵੀ ਮੈਂਬਰ ਮੌਜੂਦ ਨੇ, ਗੱਲਬਾਤ ਕਰਾਂਗੇ ਕੀ ਕਹਿਣਾ ਹੈ। ਸੋ ਨਮਸਕਾਰ ਪ੍ਰਧਾਨ ਜੀ, ਜੈ ਸ਼ਨੀਦੇਵ।
ਜੈ ਸ਼ਨੀਦੇਵ ਮਹਾਰਾਜ।
ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਦੇ ਅਰੇਂਜਮੈਂਟ ਬੜੇ ਵਧੀਆ ਕੀਤੇ ਗਏ ਨੇ?
ਅਰੇਂਜਮੈਂਟ ਤਾਂ ਤੁਹਾਡੇ ਸਾਹਮਣੇ ਆ ਜੀ, ਤੁਸੀਂ ਦੇਖ ਰਹੇ ਹੋ ਅਰੇਂਜਮੈਂਟ ਤੇ 25-20 ਸਾਲ ਤੋਂ ਏਦਾਂ ਹੀ ਤੁਹਾਨੂੰ ਸ਼ਨੀਦੇਵ ਦੀ ਜਯੰਤੀ ਮਨਾਈ ਜਾ ਰਹੀ ਹੈ ਜੀ ਧਰਮਪੁਰਾ ਕਲੋਨੀ 'ਚ ਜੀ। ਸ਼ਿਵ ਕੁਮਾਰ ਸਾਹਨਾ ਦੀ ਰਹਿਨੁਮਾਈ ਦੇ ਵਿੱਚ ਇਹ ਸਭ ਕੰਮ ਹੋ ਰਿਹਾ। ਬਾਕੀ ਬਟਾਲੇ ਸ਼ਹਿਰ ਵਾਲਿਆਂ ਦਾ ਸਹਿਯੋਗ ਹੈ ਪੂਰਾ। ਅਸੀਂ ਵੀ ਬਟਾਲੇ ਸ਼ਹਿਰ ਵਾਲਿਆਂ ਨੂੰ ਕਹਿੰਦੇ ਹਾਂ ਕਿ ਸਾਰੇ ਬਟਾਲਾ ਸ਼ਹਿਰ ਦੇ ਨਿਵਾਸੀ ਆਉਣ, ਧੂਮ ਧਾਮ ਨਾਲ ਆਣ ਕੇ ਮੱਥਾ ਟੇਕਣ ਤੇ ਆਸ਼ੀਰਵਾਦ ਲੈਣ ਸ਼ਨੀਦੇਵ ਜੀ ਦਾ।
ਸੋ ਹੋਰ ਵੀ ਮੈਂਬਰ ਇੱਥੇ ਮੌਜੂਦ ਨੇ, ਫਿਰ ਗੱਲਬਾਤ ਕਰਾਂਗੇ। ਬੜਾ ਵੱਡਾ ਜਿਹੜਾ ਮੇਲਾ ਮਨਾਇਆ ਜਾਂਦਾ ਹੈ ਬਟਾਲਾ ਸ਼ਹਿਰ ਦੀ ਧਰਤੀ ਤੇ ਸ਼ਨੀ ਜਯੰਤੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜੀ ਹੈ ਸ਼ਨੀ ਜਯੰਤੀ ਮਨਾਈ ਜਾ ਰਹੀ ਹੈ। ਆਪਾਂ ਗੱਲਬਾਤ ਕਰਾਂਗੇ, ਕੀ ਕਹਿਣਾ ਹੈ ਮੈਂਬਰਾਂ ਨਾਲ ਗੱਲਬਾਤ ਕਰਦੇ ਆ। ਜੈ ਸ਼ਨੀ ਦੇਵ ਜੀ।
ਜੈ ਸ਼੍ਰੀ ਸੰਦੀਪ ਮਹਾਜਨ।
ਕੀ ਨਾਮ ਜੀ? ਸੋ ਮਹਾਜਨ ਸਾਹਿਬ, ਕਿੱਦਾਂ ਦਾ ਫਿਰ ਲੱਗਦਾ ਹੈ ਕਿ ਹਰ ਸਾਲ ਸ਼ਨੀਦੇਵ ਮਹਾਰਾਜ ਦੀ ਕਿਰਪਾ ਹੁੰਦੀ ਬਟਾਲਾ ਸ਼ਹਿਰ ਤੇ?
ਵਧੀਆ ਮਨਾਇਆ ਜਾਂਦਾ ਸ਼ਨੀਦੇਵ ਦਾ ਇਹ ਦਿਨ ਔਰ ਸਾਰਾ ਦਿਨ ਲੰਗਰ ਭੰਡਾਰਾ ਚੱਲਦਾ ਹੈ ਔਰ ਹਰ ਚੀਜ਼ ਦਾ ਪ੍ਰਬੰਧ ਬੜਾ ਵਧੀਆ ਸਾਡੇ ਚੇਅਰਮੈਨ ਸਾਹਿਬ ਨੇ ਤੇ ਸਾਡੇ ਪ੍ਰਧਾਨ ਸਾਹਿਬ ਦੀ ਅਗਵਾਈ ਦੇ ਵਿੱਚ ਹੋਇਆ।
ਜੀ।
ਬਾਕੀ
ਸਾਰੇ ਹੋਰ ਵੀ ਮੈਂਬਰ ਨੇ, ਆਪਾਂ ਗੱਲਬਾਤ ਕਰਾਂਗੇ ਕੀ ਕਹਿਣਾ। ਸੋ ਜੈ ਸ਼ਨੀ ਦੇਵ। ਕੀ ਨਾਮ ਜੀ? ਤਾਂ ਮੰਮੀ ਜੀ, ਕਿੱਦਾਂ ਦਾ ਲੱਗਦਾ ਹੈ ਕਿ ਹਰ ਸਾਲ ਉਡੀਕ ਹੁੰਦੀ ਹੈ ਕਿ ਹਰ ਜਯੰਤੀ ਮਨਾਉਣੀ ਹੈ?
ਬਹੁਤ ਚੰਗੀ ਰੌਣਕ ਹੁੰਦੀ ਆ ਜੀ। ਇੱਥੇ ਬਹੁਤ ਖੁਸ਼ੀ ਹੁੰਦੀ ਹੈ। ਆਸ਼ੀਰਵਾਦ ਦਿੰਦੇ ਨੇ।
ਕਿੱਥੋਂ ਕਿੱਥੋਂ ਪਹੁੰਚਦੀਆਂ ਨੇ?
ਹਾਂਜੀ, ਬਹੁਤ
ਸੰਗਤਾਂ ਕਿੱਥੋਂ ਕਿੱਥੋਂ ਪਹੁੰਚਦੀਆਂ?
ਇਹ ਇਲਾਕੇ, ਸਾਡੇ ਇਲਾਕੇ ਦੇ ਦੂਰ ਦੂਰ ਲੋਕੀ ਆਉਂਦੇ ਨੇ ਬਟਾਲੇ ਦੇ ਬਹੁਤ।
ਜੀ। ਸੋ ਹੋਰ ਵੀ ਇੱਥੇ ਮੈਂਬਰ ਮੌਜੂਦ ਨੇ, ਗੱਲਬਾਤ ਕਰਾਂਗੇ ਕੀ ਕਹਿਣਾ ਹੈ, ਆਪਾਂ ਗੱਲਬਾਤ ਵੀ ਕਰਾਂਗੇ। ਹਾਂਜੀ।
ਅਸੀਂ ਟਰਸਟ ਦੇ ਸੇਵਾਦਾਰਾਂ ਨੇ ਕੁਛ ਨਹੀਂ ਕਹਿਣਾ ਜੀ। ਜੋ ਕਹਿਣਾ ਉਸ ਪ੍ਰਭੂ ਨੇ ਕਹਿਣਾ ਜੀ। ਜੋ ਉਹਦਾ ਹੁਕਮ ਹੋਣਾ, ਉਸ ਮਾਲਕ ਦਾ ਹੋਣਾ ਜੀ। ਅਸੀਂ ਅੱਜ ਵੀ ਸ਼ਹਿਰ ਸੰਗਤ ਸਾਰੀ ਨੂੰ ਵਧਾਈ ਦਿੰਦੇ ਆ ਜੀ ਸ਼ਨੀ ਜਯੰਤੀ ਦੀ, ਔਰ ਨਾਲੇ ਕਹਿੰਦੇ ਕਿ ਪ੍ਰਭੂ ਚਰਨਾਂ ਦੀ ਹਾਜ਼ਰੀ ਲਾਓ ਤੇ ਪ੍ਰਭੂ ਦਾ ਆਸ਼ੀਰਵਾਦ ਪ੍ਰਾਪਤ ਕਰੋ, ਨਿਆਂ ਦੇ ਦੇਵਤਾ, ਕਰਮ ਦੇ ਦਾਤਾ ਨੇ। ਜੈ ਸ਼ਨੀ ਦੇਵ।
ਭੈਣ ਜੀ, ਭੈਣ ਜੀ, 2 ਮਿੰਟ ਰੁਕਿਓ। ਜੈ ਸ਼ਨੀ ਦੇਵ ਜੀ। ਕੀ ਨਾਮ ਜੇ?
ਅਨੀਤਾ।
ਕੀ ਨਾਮ ਦੇ? ਦੇਖੋ, ਕਿੱਥੋਂ ਆਏ ਜੇ?
ਇਹ ਬਟਾਲੇ ਤੋਂ ਲੋਕਲ।
ਸੋ ਕਿੱਦਾਂ ਲੱਗਦਾ ਹੈ ਕਿ ਤੁਸੀਂ ਹਰ ਸ਼ਨੀਵਾਰ ਆਉਂਦੇ ਹੋ?
ਹਾਂਜੀ, ਨਹੀਂ, ਨਹੀਂ।
ਮੇਲੇ ਤੇ ਆਉਂਦੇ?
ਹਾਂਜੀ, ਮੇਲੇ।
ਕਿੱਦਾਂ ਦਾ ਲੱਗਦਾ ਮੇਲੇ ਦਾ ਅਰੇਂਜਮੈਂਟ?
ਬਹੁਤ ਵਧੀਆ ਲੱਗਦਾ।
ਫਿਰ ਕਿਰਪਾ ਕਰਦੇ ਨੇ ਸ਼ਨੀ ਦੇਵ ਮਹਾਰਾਜ ਜੀ?
ਹਾਂਜੀ, ਪੂਰੀ।
ਸੋ ਤੁਸੀਂ ਤਸਵੀਰ ਤੁਹਾਨੂੰ ਦਿਖਾਵਾਂਗੇ ਇੱਕ ਜੀ, ਲੋਕ ਜਿਹੜੇ ਨੇ ਦੀਵੇ ਲਾ ਕੇ ਪ੍ਰਸ਼ਾਦ ਲੈ ਕੇ ਜਾ ਰਹੇ ਨੇ, ਬੜੀ ਕਿਰਪਾ ਹੈ। ਕਹਿੰਦੇ ਹਰ ਮੇਲੇ ਦੀ ਉਡੀਕ ਕਰਦੇ ਆ, ਹਰ ਮੇਲੇ ਤੇ ਆਪਾਂ ਪਹੁੰਚਦੇ ਆ ਤੇ ਆਪਾਂ ਗੱਲਬਾਤ ਕਰਾਂਗੇ। ਜੈ ਸ਼ਨੀ ਦੇਵ। ਕੀ ਨਾਮ ਹੈ ਤੁਹਾਡਾ? ਉੱਧਰ ਦੇਖੋ। ਕੀ ਨਾਮ ਹੈ? ਭਾਈ ਸਾਹਿਬ, ਕਿੱਦਾਂ ਦਾ ਲੱਗਦਾ ਹੈ ਕਿ ਹਰ ਸਾਲ ਮੇਲੇ ਦੀ ਉਡੀਕ ਹੁੰਦੀ ਹੈ, ਤੁਸੀਂ ਵੀ ਪਹੁੰਚੇ ਪਰਿਵਾਰ ਸਮੇਤ, ਕੀ ਕਹਿਣਾ ਚਾਹੁੰਦੇ ਹੋ?
ਮਹਾਰਾਜ ਸ਼ਨੀ ਮਹਾਰਾਜ ਦੀ ਹਰ ਵੇਲੇ ਕਿਰਪਾ ਰਹਿੰਦੀ ਹੈ ਜੀ। ਹਰ ਸਾਲ ਦੀ ਉਡੀਕ ਹੁੰਦੀ ਹੈ ਜੀ। ਮਹਾਰਾਜ ਦੀ ਜੈ ਜੈਕਾਰ ਹੁੰਦੀ ਹੈ।
ਜੀ, ਕਿਰਪਾ ਹੀ ਹੈ ਫਿਰ ਉਹਨਾਂ ਦੀ।
ਕਿਰਪਾ ਜੀ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਜੀ ਬੜੀ ਕਿਰਪਾ ਹੈ ਸ਼ਨੀ ਦੇਵ ਮਹਾਰਾਜ ਜੀ ਦੀ, ਏਦਾਂ ਹੀ ਉਹ ਕਿਰਪਾ ਕਰਦੇ ਰਹਿੰਦੇ ਨੇ ਤੇ ਆਪਾਂ ਇੱਥੇ ਪਹੁੰਚ ਕੇ ਆਸ਼ੀਰਵਾਦ ਪ੍ਰਾਪਤ ਕਰਦੇ ਆ ਸ਼ਨੀ ਦੇਵ ਮਹਾਰਾਜ ਜੀ ਦਾ। ਗੱਲਬਾਤ ਕਰਦੇ ਆ। ਸੋ ਜੈ ਸ਼ਨੀ ਦੇਵ।
ਜੈ ਸ਼ਨੀ ਦੇਵ ਮਹਾਰਾਜ।
ਕੀ ਨਾਮ ਜੀ? ਲੂਥਰਾ ਸਾਹਿਬ, ਕਿੱਦਾਂ ਦੇਖਦੇ ਹੋ ਕਿ ਬੜੀ ਕਿਰਪਾ ਹੈ ਨਿਆਂ ਦੇ ਦੇਵਤਾ ਨੇ ਸ਼ਨੀ ਦੇਵ ਮਹਾਰਾਜ ਤੇ ਹਰ ਸਾਲ ਇੱਥੇ ਜਿਹੜਾ ਇਹ ਮੇਲਾ ਮਨਾਇਆ ਜਾਂਦਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪਿਛਲੇ 30 ਸਾਲ ਤੋਂ ਸ਼ਨੀਦੇਵ ਟਰਸਟ ਵੱਲੋਂ ਇਸ ਜਗ੍ਹਾ ਤੇ ਸ਼ਨੀ ਜਯੰਤੀ ਮਨਾਈ ਜਾਂਦੀ ਹੈ ਔਰ ਸ਼ਨੀਦੇਵ ਮਹਾਰਾਜ ਦਾ ਤੇ ਔਰ ਕਿਹਾ ਜਾਵੇ ਕਿ ਨਿਆਂ ਦੇ ਦੇਵਤਾ ਨੇ, ਗਲਤੀ ਦੀ ਗੁੰਜਾਇਸ਼ ਨਹੀਂ ਹੁੰਦੀ। ਪਰ ਇੱਥੇ ਦੇ ਜੋ ਟਰਸਟ ਦੇ ਮੈਂਬਰ ਨੇ, ਜਿਹੜੇ ਟਰਸਟ ਦੇ ਪ੍ਰਧਾਨ ਨੇ, ਸ਼ਿਵ ਸਾਨਨ ਹੋਰੀ, ਉਹਨਾਂ ਦੀ ਟੀਮ ਵੱਲੋਂ ਸੰਗਤ ਦਾ ਜਿੱਥੇ ਮੰਦਿਰ ਦਾ ਪੂਰਾ ਉਸਾਰੀ ਕੀਤੀ ਗਈ ਹੈ, ਸਾਫ਼ ਸਫਾਈ ਦੀ ਪ੍ਰਬੰਧਾਂ ਦੀ ਗੱਲ ਕਰੀਏ ਤਾਂ ਮੰਦਿਰ ਟਰਸਟ ਵੱਲੋਂ ਬਹੁਤ ਵਧੀਆ ਪ੍ਰਬੰਧ ਨੇ। ਸੰਗਤ ਵੀ ਇੱਥੇ ਬਹੁਤ ਖੁਸ਼ੀ ਤੇ ਹਰਸ਼ੋ ਉਲਾਸ ਦੇ ਨਾਲ ਆਉਂਦੀ ਆ। ਹਰ ਸਾਲ ਇੰਤਜ਼ਾਰ ਰਹਿੰਦਾ ਕਿ ਕਦੋਂ ਸ਼ਨੀਦੇਵ ਦੀ ਜਯੰਤੀ ਆਵੇ ਤੇ ਕਦੋਂ ਸੰਗਤਾਂ ਨਤਮਸਤਕ ਹੋਣ। ਵੈਸੇ ਤੇ ਹਰ ਸ਼ਨੀਵਾਰ ਹੀ ਤੁਸੀਂ ਆ ਕੇ ਦੇਖੋਗੇ ਵੀ ਸ਼ਨੀ ਜਯੰਤੀ ਵਰਗਾ ਹੀ ਤੁਹਾਨੂੰ ਮਾਹੌਲ ਨਜ਼ਰ ਆਏਗਾ। ਸੋ ਸ਼ਨੀ ਜਯੰਤੀ ਆ, ਸਾਰਿਆਂ ਨੂੰ ਚਾਹੀਦਾ ਕਿ ਸ਼ਨੀਦੇਵ ਦੇ ਮੰਦਿਰ ਆ ਕੇ ਨਤਮਸਤਕ ਹੋਣ ਤੇ ਆਪਣੀਆਂ ਮਨੋਕਾਮਨਾ ਪੂਰੀਆਂ ਕਰਨ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਵਾਕਿਆ ਹੀ ਬੜੀ ਕਿਰਪਾ, ਹਰ ਸ਼ਨੀਵਾਰ ਐਦਾਂ ਹੀ ਜਿਹੜਾ ਮੇਲਾ ਲੱਗਿਆ ਹੁੰਦਾ ਹੈ, ਪਰ ਅੱਜ ਜਿਹੜਾ ਹੈ ਪਿਛਲੇ 30 ਸਾਲ ਤੋਂ ਸ਼ਨੀ ਜਯੰਤੀ ਮਨਾਈ ਜਾ ਰਹੀ ਹੈ ਬਟਾਲਾ ਸ਼ਹਿਰ ਦੇ ਵਿੱਚ। ਅੱਜ ਵੀ ਜਿਹੜਾ ਹੈ ਉੱਥੇ ਦੀਆਂ ਰੌਣਕਾਂ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰਾਂ ਇੱਕ ਵਾਰੀ ਤੁਹਾਨੂੰ ਦਿਖਾ ਦਾਂਗੇ ਫੇਰ ਕਿ ਪੂਰੀਆਂ ਰੌਣਕਾਂ ਲੱਗੀਆਂ, ਮੰਦਿਰ ਨੂੰ ਵੀ ਬੜਾ ਵਧੀਆ ਸਜਾਇਆ ਹੋਇਆ। ਤੇ ਜੇ ਲੰਗਰ ਭੰਡਾਰੇ ਦੀ ਗੱਲ ਕਰ ਲਈਏ, ਲੰਗਰ ਭੰਡਾਰਾ ਵੀ ਜਿਹੜਾ ਹੈ ਉਹ ਬੜਾ ਵਧੀਆ ਅਰੇਂਜਮੈਂਟ ਕੀਤਾ ਹੋਇਆ ਹੈ ਪ੍ਰਬੰਧਕਾਂ ਵੱਲੋਂ। ਬੜੀ ਵੱਡੀ ਗੱਲ ਹੁੰਦੀ ਏ, ਸ਼ਨੀ ਦੇਵ ਮਹਾਰਾਜ ਜੀ ਕਿਰਪਾ ਕਰਦੇ ਨੇ ਸਾਰਿਆਂ ਦੇ ਉੱਤੇ ਤੇ ਐਦਾਂ ਹੀ ਕਿਰਪਾ ਬਣਾਈ ਰੱਖਣ। ਸੰਗਤਾਂ ਦੇ ਵਿੱਚ ਵੀ ਬੜਾ ਉਤਸ਼ਾਹ ਹੈ, ਦੂਰੋਂ ਦੂਰੋਂ ਸੰਗਤਾਂ ਇੱਥੇ ਪਹੁੰਚਦੀਆਂ ਨੇ ਤੇ ਨਤਮਸਤਕ ਹੁੰਦੀਆਂ ਨੇ, ਸ਼ਨੀ ਦੇਵ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਨੇ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।